ਮਨੁੱਖ ਨੂੰ ਜੰਗਲੀ ਜੀਵਨ ਦੇ ਵਿੱਚੋਂ ਕੱਢਣ ਵਾਲੇ ਤੇ ਇਸ ਸਮਾਜ ਦੇ ਸਿਰਜਣਹਾਰ, ਇਸ ਦੇ ਪਾਲਣਹਾਰ ਤੇ ਇਸ ਦਾ ਭਵਿੱਖ ਤੈਅ ਕਰਨ ਵਾਲੇ ਮਜ਼ਦੂਰ ਕਾਮੇ। ਅਸੀਂ ਜੋ ਕੁਝ ਵੀ ਲੋਕਾਂ ਦੇ ਸੁੱਖ ਸੌਖ ਲਈ ਖੂਬਸੂਰਤ ਜਾਂ ਉਪਯੋਗੀ ਦੇਖਦੇ ਹਾਂ,
ਇਹ ਕੋਠੀਆਂ, ਬੰਗਲੇ, ਵਡਮੁੱਲੀਆਂ ਕਾਰਾਂ, ਦੁਨੀਆ ਦੇ ਸਾਰੇ ਹੀ ਸੱਤ ਅੱਠ ਅਜੂਬੇ,
ਧਰਮ ਸਥਾਨਾਂ ਜਾਂ ਡੇਰਿਆਂ ਨੂੰ ਤੇ ਜਾਂ ਫਿਰ ਸਰਕਾਰਾਂ ਨੂੰ ਹਜ਼ਾਰਾਂ, ਲੱਖਾਂ,
ਇੱਥੋਂ ਤੱਕ ਕਿ ਕਰੋੜਾਂ ਦਾ ਧਨ ਦੇਣ ਵਾਲੇ
ਵਿਹਲੜ ਅਮੀਰ ਲੋਕ, ਇਹ ਸਾਰੇ ਦੇ ਸਾਰੇ ਮਜ਼ਦੂਰਾਂ ਨਾਲ ਹੋਣ ਵਾਲੀ ਲੁੱਟ ਬੇਇਨਸਾਫੀ ਦਾ ਨਤੀਜਾ ਨੇ। ਪੱਕੀ ਪੌੜੀ ਦੀ ਉਦਾਹਰਨ ਲੈ ਲੈਂਦੇ ਹਾਂ,
ਜਿਹਦਾ ਸਭ ਤੋਂ ਹੇਠਲਾ ਬੁਨਿਆਦੀ ਅੱਡਾ ਇਹ ਕਾਮੇ ਮਜ਼ਦੂਰ ਨੇ।
ਇਹ ਬੁਨਿਆਦੀ ਅੱਡਾ ਜਰਾ ਵੀ ਖਿਸਕ ਜਾਵੇ ਤਾਂ ਇਹਦੇ ਉੱਤੇ ਟਿਕੀ ਹੋਈ ਅਫਸਰਸ਼ਾਹੀ,
ਲੋਕਾਂ 'ਤੇ ਹੁਕਮ ਚਲਾਉਣ ਵਾਲੇ ਵਿਹਲੜ ਕਾਨੂੰਨ ਘਾੜੇ ਸਭ ਮਿਟ ਜਾਣਗੇ।